ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਸਮਰਾ ਡੇਅਰੀ ਫਾਰਮ ਤੇ ਬਾਈ ਦਾ ਨਾਮ ਪ੍ਰਦੀਪ ਹੈ, ਜਿੱਥੇ ਵੀਡੀਓ ਬਣਾ ਰਹੇ ਆ। ਅੱਜ ਜਿਹੜੀ ਵੀਡੀਓ ਬਣਾਵਾਂਗੇ ਇਹਦੇ 'ਚ 5 ਮੱਝਾਂ ਤੁਹਾਨੂੰ ਦਿਖਾ ਦੇਣੀਆਂ। ਇਹ ਤੋਂ ਇਲਾਵਾ ਲਗਭਗ 15 ਦੇ ਆਸ-ਪਾਸ ਤੁਹਾਨੂੰ ਗਾਵਾਂ ਦਿਖਾਊਂਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ ਦੇ ਸ਼ੁਰੂ 'ਚ ਹੁੰਦੀ ਹੈ, ਪਸ਼ੂ ਸਾਹ ਵਾਲੀ ਚੀਜ਼ ਹੈ, ਇਹਦੀ ਜਿੰਨੀ ਤਸੱਲੀ ਇੱਥੇ ਕਰ ਲਓਗੇ ਉਨਾ ਹੀ ਚੰਗਾ ਹੈ। ਉਸ ਤੋਂ ਬਾਅਦ ਤੁਸੀਂ ਆਪਦੀ ਸੇਵਾ ਨਾਲ ਉਹਦੇ ਚੋਂ ਨਫਾ ਜਾਂ ਲਾਸ ਦੇ ਹੱਕਦਾਰ ਹੁੰਦੇ ਆ। ਸੋ ਤਸੱਲੀ ਕਰਕੇ ਖਰੀਦਿਓ, ਜਿਹੜਾ ਵੀ ਨਗ ਤੁਹਾਨੂੰ ਜਚੂਗਾ ਨੰਬਰ ਸਕਰੀਨ ਉੱਤੇ ਚੱਲੂਗਾ, ਕਾਲ ਉਸ ਨੰਬਰ ਤੇ ਤੁਸੀਂ ਕਰ ਲਓਗੇ। ਆਓ ਪਹਿਲਾਂ ਆਪਾਂ ਇੱਕ ਗੇੜਾ ਕੱਢਦੇ ਹਾਂ ਤੇ ਗਾਵਾਂ ਵੀ ਤੁਹਾਨੂੰ ਦਿਖਾ ਦਈਏ ਜਿਹੜੀਆਂ 15 ਵਿਕਰੀ ਵਾਲੀਆਂ ਤੁਹਾਨੂੰ ਇਸ ਵੀਡੀਓ 'ਚ ਦਿਖਾਊਂਗਾ। ਕੁਝ ਗਾਵਾਂ ਇੱਥੇ ਗੱਭਣ ਚੈੱਕ ਪਾਸ ਵੀ ਬਾਈ ਕੋਲ ਹੈਗੀਆਂ, ਉਹਨਾਂ ਬਾਰੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੇ ਖਰੀਦਣੀਆਂ ਤੋਕੜ ਗੱਭਣ ਗਾਵਾਂ, ਤਾਂ ਗੱਭਣ ਚੈੱਕ ਪਾਸ ਵੀ ਇੱਥੇ ਵਿਕਰੀ ਵਾਲੀਆਂ ਹੈਗੀਆਂ। ਸੋ ਇੱਥੋਂ ਤੱਕ ਇਹ ਪਸ਼ੂ ਸਾਰੇ ਵਿਕਾਊ ਹੈ। ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਹਾਂ ਤੇ ਸ਼ੁਰੂਆਤ ਕਰਾਂਗੇ ਮੱਝਾਂ ਵਾਲੇ ਪਾਸੇ ਤੋਂ। ਬਹੁਤ ਸੋਹਣੀਆਂ ਝੋਟੀਆਂ ਪੰਜ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਊਂਗਾ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ 5 ਮੱਝਾਂ ਤੇ 15 ਗਾਵਾਂ।
ਪੰਜ ਮੱਝਾਂ ਨੇ ਬਾਈ, ਦੋ ਗੱਬਣਾਂ ਨੇ, ਬਾਕੀ ਸੂਈਆਂ ਹੋਈਆਂ ਨੇ ਤੇ 16 17 ਵਹਿੜਾਂ ਨੇ ਬਾਈ। ਕੁਛ ਚੈੱਕ ਪਾਸ ਵਹਿੜਾਂ ਵੀ ਨੇ, 6 6 ਮੰਨ ਕੇ 6 ਮਹੀਨਿਆਂ ਤੋਂ ਚੈੱਕ ਕਲੀਅਰ ਨੇ, ਪਰ ਵੀਰੇ ਆਪਣਾ ਡਾਕਟਰ ਲਿਆ ਕੇ ਕੋਈ ਵੀ ਭਰਾ ਪਰਚੇਜ ਕਰਦਾ ਆਪਣੀ ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਹੈ।
ਕਿਉਂਕਿ ਇੱਕ ਗੱਲ ਹੋਰ ਆ ਬਾਈ, ਆਪਾਂ ਵੈਸੇ ਦੇਖੋ ਆਪਾਂ 2 ਸਾਲਾਂ ਤੋਂ ਵੀਡੀਓ ਬਣਾਉਂਦੇ ਕਹਿੰਦੇ ਆਉਂਦੇ ਹਰੇਕ ਗੱਲ ਵੀ ਬਾਈ ਜੀ ਆਪਣੀ ਤਸੱਲੀ ਕਰੋ ਫੁੱਲ। ਲਾਂਬਾ ਦੇਖੋ ਵੀਰੇ, ਸਾਹਾਂ ਵਾਲੀ ਚੀਜ਼ ਆ, ਇਹਨਾਂ ਦੇ ਵਿੱਚ ਕੋਈ ਨਹੀਂ ਵੜਿਆ। ਹੁਣ ਆਪਾਂ ਹਰਿਆਣਿਓਂ ਖਰੀਦਦੇ ਆ, ਇੱਥੇ ਚੰਗੀਆਂ ਵੀ ਨਿਕਲਦੀਆਂ, ਮਾੜੀਆਂ ਵੀ ਨਿਕਲਦੀਆਂ। ਹੁਣ ਆਪਣੀ ਬੂਰੀ ਝੋਟੀ ਸੀਗੀ, ਉਹਨੂੰ ਮੰਨ ਲਓ ਮਸਟਾਈਟਸ ਆਉਣ ਕਾਰਨ ਉਹ ਖਰਾਬ ਹੋ ਗਈ।
ਠੀਕ ਹੈ।
ਦੇਖ ਲਓ ਕਿੱਡੀ ਟੌਪ ਦੀ ਝੋਟੀ ਸੀ, ਵੀ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਗੇਟ ਦੇ ਅੰਦਰ ਬਾਈ ਜੀ ਫੁੱਲ ਤਸੱਲੀ ਕਰ ਸਕਦਾ। ਹੁਣ ਗਾਵਾਂ ਆਪਾਂ ਪਰਸੋਂ ਗਊਆਂ ਵੇਚੀਆਂ ਨੇ, ਉਹ ਭਰਾ ਨੂੰ ਕਿਹਾ ਵੀ ਆਪਦੀ ਭਾਈ ਚੋ ਕੇ ਤਸੱਲੀ ਕਰ ਲਾ, ਉਹਨੇ ਤਿੰਨ ਟਾਈਮ ਗਾਵਾਂ ਚੋਲੀਆਂ। ਵੀ ਆਪਣੇ ਗੇਟ ਦੇ ਅੰਦਰ ਜਿਹੜਾ ਮਰਜ਼ੀ ਭਰਾ ਤਸੱਲੀ ਕਰ ਲੇ, ਜਦੋਂ ਗੇਟੋਂ ਟੱਪ ਗਈ ਬਾਈ ਜੀ ਨਾ ਬੁਰਾ ਭਲਾ ਕਹੀਏ ਨਾ ਸੁਣਾਈਏ।
ਸਹੀ ਹੈ।
ਹਾਂਜੀ।
ਠੀਕ ਹੈ। ਸੋ ਦੋਸਤੋ, ਕਹਿਣ ਦਾ ਮਤਲਬ ਹੈ ਖਰੀਦਣ ਲੱਗਾ ਹੀ ਫੁੱਲ ਜਾਂਚ ਪਰਖ ਕਰੋ।
ਹਾਂ, ਕਿਉਂਕਿ ਦੇਖੋ ਬਾਈ ਘਰੇ ਆਪਣੇ ਵੀ ਨਹੀਂ ਤਿਆਰ ਹੁੰਦੀਆਂ। ਦੇਖੋ ਆਪਣੇ ਵੱਲੋਂ ਕਿਸੇ ਦਾ ਦਿਲ ਨਹੀਂ ਕਰਦਾ ਵੀ ਆਪਣਾ ਕੋਈ ਗਾਹਕ ਟੁੱਟੇ, ਪਰ ਦੇਖੋ ਬਾਈ ਇਹ ਸਾਹ ਵਾਲੀ ਚੀਜ਼ ਆ, ਨਾ ਤਾਂ ਇਹਨਾਂ ਦਾ ਇਹ ਪਤਾ ਲੱਗਦਾ ਮਸਟਾਈਟਸ ਕਦੋਂ ਆਉਂਦੀ ਆ, ਨਾ ਇਹਨਾਂ ਦਾ ਇਹ ਪਤਾ ਲੱਗਦਾ ਕਦੋਂ ਕੀ ਹੋ ਜੇ, ਕਿਉਂਕਿ ਆਪਣੇ ਵੱਲੋਂ ਦੇਖੋ ਬਾਈ ਫੁੱਲ ਤਸੱਲੀ ਕਰੀਦੇ, ਪਰ ਸੂਇਆ ਜਾਨਵਰ ਆ ਚਾਹੇ ਗੱਭਣ ਆ, ਜੇ ਕੋਈ ਚੈੱਕ ਕੱਚਾ ਜਾਨਵਰ ਆ ਉਹ ਵੀ ਆਪਦਾ ਬਾਈ ਜੀ ਉਰੋਂ ਚੈੱਕ ਕਰਾ ਕੇ ਲੈ ਕੇ ਜਾਓ। ਆਪਾਂ ਤਾਂ ਗੱਲ ਸਿੱਧੀ ਕਹਿੰਦੇ ਹਨਾ।
ਪਹਿਲੇ ਨੰਬਰ ਵਾਲੀ ਮੱਝ।
ਬਾਈ ਜੀ ਤੀਜਾ ਸੂਆ ਸੂਈ ਆ, ਇਸ ਟਾਈਮ 15 ਕਿਲੋ ਦੁੱਧ ਚੋਣ ਚੋਣ ਦਾ ਬਾਈ ਜੀ ਤਿਆਰ ਆ, ਛੇਵਾਂ ਦਿਨ ਬਾਈ ਅੱਜ ਸੂਈ ਨੂੰ।
ਠੀਕ ਹੈ।
ਹਾਂਜੀ।
ਬੱਚਾ ਇਹਦੇ ਨਾਲ ਕੀ ਹੈ?
ਬੱਚਾ ਬਾਈ ਜੀ ਦੇ ਮਗਰ ਕੱਟੀ ਆ। ਤੋਰ ਦੇ ਪੁੱਤ ਮਾੜੀ ਜੀ।
ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਇਹ ਦੇਵਾਂਗੇ ਆਪਾਂ 1,87,000। ਹਾਂ
1.87 ਦੋਸਤੋ ਇਹਦਾ ਰੇਟ ਹੈ। ਇਹ ਗ੍ਰੇਡਡ ਪੱਖ ਚ ਪੈਂਦੀ ਮੱਝ ਹੈ।
ਚਵਾਈ ਬਾਈ ਜੀ ਰੂੰ ਵਰਗੀ ਬਿਲਕੁਲ ਪੋਲੀ ਆ, ਰਿੰਗ ਸਿੰਗ ਆ, ਤੇ ਚਵਾਈ ਵਾਲਾ ਤਾਂ ਮੰਨ ਕੇ ਜੇ ਆਪਾਂ ਕਹੀਏ ਵੀ ਇੰਨਾ ਕੁ ਵਧੀਆ ਲੱਗਿਆ ਹੋਇਆ ਇਹਦਾ। ਬਾਕੀ ਬਈ ਚੱਡੇ ਦੀ, ਥਣ ਚੱਡੇ ਦੀ ਬਹੁਤ ਸਾਫ਼ ਆ। ਕੋਈ ਵੀ ਭਰਾ ਦੋ ਡੰਗ ਚਾਰ ਡੰਗ ਆਪਣੀ ਚੋ ਕੇ ਤਸੱਲੀ ਕਰੋ ਜਮਾ।
ਸਹੀ ਹੈ। ਸੋ ਦੁੱਧ ਤੁਹਾਨੂੰ ਦੱਸਤਾ ਤੇ ਖਾਲੀ ਥਣ ਤੁਹਾਨੂੰ ਨਜ਼ਰ ਆਉਣਗੇ, ਇਹ ਨਹੀਂ ਵੀ ਹਵਾਨਾ ਜਿਹੜਾ।
ਹਾਂ, ਕਈ ਵਾਰ ਇਹ ਵੀ ਹੁੰਦਾ ਬਾਈ ਵੀ ਆਪਾਂ ਵੀਡੀਓ ਬਣਾਉਣ ਦੇ ਮਾਰੇ ਵੀ ਚਲੋ ਗਾਂ ਥੱਲੋਂ ਵੀ ਏਖੜ ਲਾਇਆ ਹੁੰਦਾ, ਥਣ ਤੁਹਾਨੂੰ ਜਮਾ ਖਾਲੀ ਮਿਲਣਗੇ। ਜਿਹੜੀ ਬਾਈਆਂ ਨੇ ਬਾਈ ਆਪਾਂ ਨੂੰ ਰਿਪੋਰਟ ਦਿੱਤੀ ਹੈ ਜੀ, ਤੇ 18 ਕਿਲੋ ਦੁੱਧ ਦੀ ਰਿਪੋਰਟ ਦਿੱਤੀ ਆ।
ਵੀਰੇ ਕਮਾਲਾ। ਅੱਛਾ,
ਜਿਹੜੀ ਆਪਾਂ ਇੱਥੇ ਦਿਖਾਵਾਂਗੇ ਜਿੰਨਾ ਦੁੱਧ ਤਿਆਰ ਆ ਵੀ ਆਪਾਂ ਕੱਲਾ ਉਹ ਦੱਸਾਂਗੇ।
ਠੀਕ ਹੈ।
ਹਾਂਜੀ।
ਸੋ ਇਹ ਤੀਜਾ ਸੂਆ ਮੱਝ ਤਾਜੀ ਸੂਈ ਵੀ ਹੈ, ਦੁੱਧ ਹਾਜ਼ਰ ਹੈ ਜਿਹੜਾ ਉਹ ਚੋ ਲਿਓ ਦੋ ਟਾਈਮ।
ਜੇ ਬਾਈ ਆਪਣੇ ਕੋਲੇ ਹਫਤਾ ਰੁੱਗੀ ਤਾਂ 18-19 ਕਿਲੋ ਦੁੱਧ ਚਵਾ ਦਾਂਗੇ।
ਠੀਕ ਹੈ।
ਕਿਉਂਕਿ ਬਾਈ ਦੁੱਧ ਦੇਣ ਵਾਲੀ ਹੀ ਦੁੱਧ ਦੇਊਗੀ, ਜੇ ਆਪਾਂ ਕਹੀਏ ਵੀ ਆਮ ਦੁੱਧ ਜਾਨਵਰ ਨਹੀਂ ਨਾਰਮਲ ਦਿੰਦਾ ਬਾਈ। ਬਹੁਤ ਸੋਹਣੇ ਥਣ ਚੱਡੇ ਦੀ ਝੋਟੀ ਆ।
ਥਣ ਫੇਰ ਦੇਖ ਲਓ ਇੱਕ ਵਾਰ, ਕੋਈ ਪਸਮਾ ਨਹੀਂਗਾ ਥਣਾਂ ਦੇ ਵਿੱਚ। ਪ੍ਰਦੀਪ ਫੜੀ ਪੂਛੇ ਦੀ ਮਾੜੀ ਦੱਸੋ ਮੱਝ ਨੂੰ ਨਾ ਜਦੋਂ ਪਰਾਂ ਨੂੰ ਜਾਂਦੀ।
ਢਾਂਚਾ ਦੇਖੋ ਬਾਈ ਜੀ ਤੇ ਇਹਦਾ ਉੱਪਰਲਾ ਨਾ ਆਪਾਂ ਕਹਿ ਦਿੰਦੇ ਵੀ ਚਲੋ ਕੱਲਾ ਜਾਨਵਰ ਹਰੇਕ ਭਰਾ ਦੀ ਅਲੱਗ-ਅਲੱਗ ਪਰਖ ਆ। ਆਹ ਚੀਜ਼ ਬਾਈ ਬਹੁਤ ਚੌੜੀ ਆ ਉੱਪਰੋਂ। ਢਾਂਚਾ ਦੇਖ ਲਓ ਵੀ ਆਪਾਂ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਝੋਟੀ,
ਜਿਹੜੀ ਅੱਗੇ ਝੋਟੀ ਆ ਬਾਈ, ਦੂਜਾ ਸੂਆ ਸੂਈ ਆ। ਨਾੜਾਂ ਨੂੜਾਂ ਦੇਖੋ ਇਹਦੇ ਕਿੱਦਾਂ ਦੇ ਲੱਗੀਆਂ ਕਰਮਾਂ ਵਾਲੀ ਦੇ। ਚਾਰੇ ਪਾਸੇ ਬਾਈ ਗੁੰਦੀ ਪਈ ਆ ਨਾੜਾਂ ਦੀ। ਸੀਲ ਸ਼ਰੀਫ ਵਾਲਾ ਬਾਈ ਕੋਈ ਇਹਦਾ ਟਿਕਾਣਾ ਨਹੀਂ।
ਠੀਕ ਹੈ।
ਤੇ ਦੁੱਧ ਬਾਈ ਇਸ ਟਾਈਮ ਜਗਜੀਤ ਵੀਰੇ 14 ਕਿਲੋ ਦੁੱਧ ਚੋਣ ਦਾ ਜਮਾ ਇਹਦੇ ਥੱਲੇ ਬਾਈ ਤਿਆਰ ਆ। ਇਹਨੂੰ ਵੀ 6 ਦਿਨ ਹੋ ਗਏ ਬਾਈ ਸੂਈ ਨੂੰ।
ਠੀਕ ਹੈ।
ਥਣ ਚੱਡਾ ਇਹਦੇ ਤੋਂ ਦੁੱਧ ਬਾਈ ਆਪਾਂ ਨੂੰ ਬਾਈਆਂ ਨੇ 17 ਕਿਲੋ ਦੁੱਧ ਦੱਸਿਆ ਵੀ ਪਹਿਲੇ ਸੂਏ ਸੀ 17 ਚੋਇਆ। ਥਣਾਂ 'ਚ ਇਹਦੇ ਵੀ ਦੇਖ ਲਓ ਕੋਈ ਧਾਰ ਨਹੀਂ, ਦੇਖੋ ਕੁਛ ਨਹੀਂ। ਨੀਚੇ ਦੇਖ ਲਓ, ਚੱਡਾ ਦੇਖ ਲਓ ਵੀ ਕਿੰਨਾ ਚੌੜਾ ਲੱਗਿਆ ਹੋਇਆ ਕਰਮਾਂ ਵਾਲੀ ਦੇ, ਜਮਾ ਖਾਲੀ ਥਣ ਨੇ ਬਾਈ। ਸੀਲ ਸ਼ਰੀਫ ਦੇਖ ਲਓ ਕਿੰਨੀ ਆ। ਤੇ ਦੁੱਧ 17 ਕੁ ਕਿਲੋ ਦੁੱਧ ਬਾਈ ਜਿਹੜਾ ਮਰਜ਼ੀ ਭਰਾ ਇਹਨੂੰ ਮੰਨ ਕੇ ਲੈ ਲੇ। 14 ਆਪਾਂ ਹੁਣ ਚਵਾ ਦਾ।
ਰੇਟ ਕੀ ਰਹੂ?
ਰੇਟ 2,05,000 ਰੁਪਏ ਬਾਈ।
ਤੋਰ ਗਏ।
ਤੋਰ।
2,05,000 ਰੇਟ ਹੈ। ਜਿਹੜਾ ਹਾਜ਼ਰ ਦੁੱਧ ਆ ਉਹ 14 ਕਿਲੋ, ਕੋਈ ਵੀ ਭਰਾ।
ਮੰਗ ਰਾ ਬਾਈ।
ਠੀਕ ਹੈ। ਇਹ ਮੇਰੇ ਖਿਆਲ ਚ ਦੋਨਾਂ ਨਾਲ ਹੀ ਮੇਲ ਹੈ ਜਿਹੜੀ ਪਹਿਲਾਂ ਤੋਰੀ ਸੀ?
ਉਧਰ ਖੜਾ ਬਾਈ, ਉਧਰ ਬੈਠਾ ਗਾ। ਨਹੀਂ, ਇਹਦੇ ਮਗਰ ਕੱਟੀ ਆ ਬਾਈ।
ਓਕੇ, ਪਹਿਲੇ ਵਾਲੀ ਨਾਲ ਕੱਟੀ ਹੈ ਦੋਸਤੋ ਦੋ।
ਬਾਈ ਜਿਉਂ ਜਿਉਂ ਦੁੱਧ ਤੇ ਆਈ ਜਾਣਾ ਇਹਨੇ, ਮੰਨ ਕੇ ਲੇਵੇ ਵਾਲਾ ਤਾਂ ਕਰਮਾਂ ਵਾਲੀ ਨੇ ਇਹਨੇ ਇੰਨਾ ਕੁ ਸੋਹਣਾ ਰਿਕਾਰਡ ਬਣਾ ਦੇਣਾ। ਬਾਕੀ ਬਈ ਆਪਾਂ ਨੂੰ ਪਤਾ ਹੈਗਾ, ਹੁਣ ਵੀ ਦੇਖ ਲਓ ਵੀ 14 ਕਿਲੋ ਦੁੱਧ ਦੀ ਤਿਆਰੀ ਤੇ ਕਿੱਦਾਂ ਦਾ ਅਡਰ ਇਹਦਾ। ਉਹੀ ਗੱਲ ਆ ਜਾਂਦੀ ਬਾਈ ਜਗਜੀਤ, ਰੋਕੀ ਪੁੱਤ, ਵੀ ਆਪਣੇ ਵੱਲੋਂ ਬਾਈ ਦੇਖ ਸੋਨਾ ਖਰੀਦਿਆ, ਸੋਨਾ ਵੇਚਦੇ ਆ, ਪੈਸੇ ਅੱਗੇ ਲਾ ਕੇ ਆਉਣੇ ਆ, ਫਿਰ ਕਿਸੇ ਭਰਾ ਤੋਂ ਲੈਣੇ ਆ। ਕਿਉਂਕਿ ਆਇਆ ਬਾਈ ਦੇਖ ਹੁਣ ਆਪਾਂ ਇੰਨੇ ਜਾਨਵਰ ਵੇਚਦੇ ਆ, ਜਿਹੜਾ ਤਾਂ ਪੂਰੇ ਟੌਪ ਦੇ ਨਿਕਲੇ ਉਹ ਤਾਂ ਅਗਲਾ ਕਹਿੰਦਾ ਵੀ ਇਹਨਾਂ ਵਰਗਾ ਕੋਈ ਬੰਦਾ ਨਹੀਂ। ਹੁਣ ਕੋਈ ਬਾਈ ਕੋਈ ਪਸ਼ੂ 19 ਇੱਕੀ ਹੋ ਵੀ ਜਾਂਦੇ ਨੇ, ਫਿਰ ਅਗਲਾ ਕਹਿੰਦਾ ਯਾਰ ਇਹਨਾਂ ਨੇ ਸਾਡੇ ਨਾਲ ਇਦਾਂ ਕਰਤਾ ਉਦਾਂ। ਆਪਾਂ ਇਹ ਨਹੀਂ ਕਹਿੰਦੇ। ਦੇਖੋ ਨਾ ਝੋਟੀ ਆ, ਇਹ ਇਦਾਂ ਦੀ ਝੋਟੀ ਆ, ਦੇਖ ਲਓ ਵੀ ਕਰਮਾਂ ਵਾਲੀ ਆਪ ਦੇਖ ਲਓ ਵੀ ਕਿੰਨੀ ਸ਼ਰੀਫ ਆ, ਗਾਵਾਂ ਨਾਲ ਦੀ ਆ, ਇਹਨੂੰ ਕੋਈ ਵਾਸਤਾ ਨਹੀਂ। ਦੇਖ ਲਓ ਚਾਹੇ ਇਦਾਂ ਦੀ ਆ ਬਾਈ, ਐਂ ਚੋਲੋ ਜਿਵੇਂ ਤਾਜੀ ਸੂਈ ਆ।
ਤੋਰ ਦੇ ਬਾਈ।
ਤੋਰ ਦੇ।
ਦੋਸਤੋ ਝੋਟੀ ਦੇਖਿਓ, ਤੁਰਨਾ ਨਹੀਂ ਚਾਹੁੰਦੀ ਕਿਉਂਕਿ
ਇਧਰੋਂ ਅਗਾੜੀ ਦੇਖ ਲਓ ਬਾਈ ਜੀ, ਤਾਂ ਆਪਾਂ ਵੀਡੀਓ 'ਚ ਵੀ ਕਹਿੰਦੇ ਦੇਖ ਅਗਾੜੀ ਕਿੱਥੋਂ ਸਟਾਰਟ ਹੁੰਦੀ ਆ ਬਾਈ। ਹੱਥ ਲਾ ਤਾਂ ਐਂ ਪਸਮ ਜੂ ਬਾਈ ਹੁਣ ਇਹ।
ਸੋ ਰੇਟ ਰੱਖਿਆ 2,05,000।
ਚੱਲ ਪੁੱਤ ਚੱਲ।
ਮੁਰਾ ਨਸਲ ਦੀ ਝੋਟੀ।
ਬਹੁਤ ਵਧੀਆ ਜਾਨਵਰ ਆ ਬਾਈ। ਪੈਸੇ ਤਾਂ ਦੇਖ ਬਾਈ ਜੀ ਤਾਂ ਅੱਜ ਦੇ ਟਾਈਮ 'ਚ ਬਹੁਤ ਭਰਾ ਕਹਿੰਦੇ ਨੇ, ਇੱਕ ਭਰਾ ਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਹੁਣ ਸਾਉਣ ਚੱਲ ਪਿਆ। ਮੈਂ ਕਿਹਾ ਵੀਰੇ ਚੰਗਾ ਜਾਨਵਰ ਕੋਈ ਨਹੀਂ ਦਿੰਦਾ ਹੈਗਾ।
ਸਹੀ ਹੈ।
ਅੱਗੇ ਬਾਈ ਇਹ ਚਾਰ ਦੰਦ ਆ ਗਈ। ਬੌਲਿਓ ਖਾਲੀ ਆ, ਕੱਲ ਸੂਈ ਆ, ਪਿਓਰ ਚੌਗੀ ਕੱਟੀ ਆ। ਦੁੱਧ 15 ਕਿਲੋ ਬਾਈ ਜਮਾ ਨਾਰਮਲ ਦੇ ਦੂਗੀ। ਇਹ ਅੱਜ ਖਾਲੀ ਕੀਤੀ ਆ ਬਾਈ, ਕੱਲ ਹੀ ਸੂਈ ਸੀ।
ਪ੍ਰਦੀਪ, ਇਹਦਾ ਰੇਟ ਕੀ?
ਇਹਦਾ ਵੀ 2,05,000। ਮੈਂ ਮੰਨ ਲਾ ਬਈ ਟੌਪ ਦੀ ਜੋੜੀ ਆ, ਕਿਸੇ ਭਰਾ ਨੇ ਜੋੜਾ ਖਰੀਦਣਾ ਹੋਇਆ। ਚਵਾਈ ਦੀਆਂ ਬਾਈ ਜੀ ਜਮਾ ਰੂੰ ਵਰਗੀਆਂ ਪੋਲੀਆਂ ਨੇ।
ਸਿੰਗ ਵੀ ਸੋਹਣਾ ਦੋਸਤੋ ਝੋਟੀ ਦਾ।
ਦੋਨੇ ਇੱਕੋ ਜਿਹੇ ਹਾਈਟ ਦੀਆਂ ਨੇ ਬਾਈ। ਨੋਕ ਵਾਲਾ ਥਣ ਲੱਗਿਆ ਇਹਦੀ ਵੀ ਝੋਟੀ ਦੇ। ਚਾਰ ਦੰਦ ਆ ਬਾਈ ਪਿਓਰ। ਕੋਈ ਭਰਾ ਦੂਰੋਂ ਆਉਂਦਾ, ਨੇੜੇ ਆਉਂਦਾ, ਕਿਉਂਕਿ ਬਾਈ ਮੈਨੂੰ ਲੱਗਦਾ ਵੀ ਜੇ ਆਪਾਂ ਕਿੱਦਣ ਦੇ ਜਾਨਵਰ ਵੇਚਦੇ ਆ, ਤਕਰੀਬਨ ਕੋਈ ਭਰਾ ਹੋਊਗਾ ਜਿਹੜਾ ਕੋਲੇ ਆਉਂਦਾਗਾ ਵੈਸੇ। ਮੰਨ ਕੇ ਵੀ ਫੋਨ ਦੇ ਉੱਤੇ ਹੀ ਅਗਲਾ ਲੈ ਜਾਂਦਾ। ਚਵਾਈ ਬਾਈ ਹੁਣ ਇਹ ਨਹੀਂ ਹੈਗਾ ਕੋਈ ਭਰਾ ਦੂਰੋਂ ਚੱਲ ਕੇ ਆਊ, ਕੋਈ ਛਿੱਟਾ ਸ਼ਰਲਾ ਔਲ ਬਿਲਕੁਲ ਨਹੀਂ ਕਰਦੀ, ਜਿਵੇਂ ਬਾਈ ਪਹਿਲਣ ਸੂਈ ਆ।
ਠੀਕ ਹੈ।
ਇਹਦੀ ਵੀ ਅਗਾੜੀ ਦੇਖ ਲਓ ਬਾਈ ਕਿੱਥੋਂ ਸਟਾਰਟ ਹੁੰਦੀ ਆ।
ਥਣ ਚਾਰੇ।
ਇਹਦੀ ਬਾਈ ਜਗਜੀਤ ਜੇ ਕੋਈ ਭਰਾ ਜੋੜਾ ਲੈਂਦਾ ਹੋਇਆ ਤਾਂ 200 ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ।
ਠੀਕ ਹੈ। ਸੋ ਦੋਨਾਂ ਦਾ ਰੇਟ ਸੇਮ ਹੈ, ਪਹਿਲਣ ਖਰੀਦ ਲਓ, ਦੂਜਾ ਸੂਆ ਖਰੀਦਣੀ ਦੂਜਾ ਸੂਆ ਖਰੀਦ ਲਓ। ਪ੍ਰਦੀਪ, ਇਹਦੀ ਪੂਛ ਫੜੀ ਮਾੜੀ ਝੋਟੀ ਦੀ ਬਈ।
ਬੜੀ ਪਿਆਰੀ ਝੋਟੀ ਆ ਬਾਈ। ਅੱਡਰ ਜਦੋਂ ਮਿਲਕਿੰਗ ਤੇ ਆ ਗਈ ਬਾਈ, ਬੜਾ ਸ਼ਾਨਦਾਰ ਅੱਡਰ ਬਣਾਉਣਾ ਇਹਨੇ। ਤੁਸੀਂ ਐਂ ਦੇਖ ਲਓ ਵੀ ਕੁਆਲਿਟੀ ਅੱਡਰ ਦੀ ਕਿੱਥੋਂ ਸਟਾਰਟ ਹੁੰਦੀ ਆ।
ਸਹੀ।
ਅੱਗੋਂ ਅਗਾੜੀ ਦੇਖ ਲਓ, ਸਿੰਗ, ਮੂੰਹ ਮੱਥਾ ਬਾਈ। ਹੋਰ ਆ ਇਹ ਲੰਬਾ ਟਾਈਮ ਦੇਖੋ ਬਾਈ ਜੀ, ਤਾਂ ਆਪਾਂ ਅੱਗੇ ਵੀਡੀਓ ਦੇ ਵਿੱਚ ਕਹਿੰਦੇ ਹੁੰਨੇ ਆ ਇਹ ਗੱਲਾਂ ਹਨਾ, ਉਹ ਹੁਣ ਹੋ ਰਹੀਆਂ ਨੇ ਅੱਜ ਕੱਲ, ਕਿਉਂਕਿ ਆਪਾਂ ਕਹਿੰਦੇ ਨੇ ਬਾਈ ਬਰੀਡ ਵਾਲਾ ਜਾਨਵਰ ਖਰੀਦ ਲਓ, ਜੇ ਚਾਰ ਲੈਣੀ ਨੇ ਦੋ ਲੈ ਲਓ। ਉਦੋਂ ਭਰਾ ਕਹਿੰਦੇ ਇਹਨਾਂ ਦੇ ਰੇਟ ਬਾਹਲੇ ਨੇ, ਰੇਟ ਬਾਹਲੇ। ਹੁਣ ਉਹ ਚੀਜ਼ਾਂ ਨੂੰ ਲਾਗੂ ਕਰਦਾ ਹਰੇਕ ਬੰਦਾ।
ਸਹੀ ਹੈ।
ਹਰੇਕ ਸੋਚਦਾ ਹੁਣ ਵੀ ਯਾਰ ਹਾਂ। ਇਹ ਬਾਈ ਦੁੱਧ ਦਾ 14 ਕਿਲੋ ਦਿੱਤਾ ਹੋਇਆ। ਇਹ ਸਵਾਣੀ ਪਿੰਡ ਦੀ ਝੋਟੀ ਆ, ਅਗਾੜੀ ਇਹਦੀ ਵੀ ਦੇਖ ਲਓ ਕਿੱਥੋਂ ਸਟਾਰਟ ਹੁੰਦੀ ਹੈ। ਇਹ ਲੈਂਦੀ ਆ ਬਾਈ ਹਫਤਾ ਹਲੇ।
ਅੱਛਾ।
ਤੇ ਇਹਦਾ ਅੱਜ ਵਾਲਾ ਰੇਟ ਆ ਜਿਹੜਾ ਬਾਈ ਜੀ 1,65,000 ਰੁਪਈਆ ਹੈਗਾ। ਦੁੱਧ 15-16 ਕਿਲੋ ਜਮਾ ਜੈਨੂਅਨ ਦੇ ਦੂ। ਨਾੜਾਂ ਨੂੜਾਂ ਇਹਦੇ ਵੀ ਬਾਹਲੀਆਂ ਨੇ ਬਾਈ।
ਤੋਰ ਦਈਏ।
ਦੋਨੇ ਪਾਸੇ ਆਈਂ ਪੁੱਤ ਮਾੜਾ ਜਿਹਾ।
ਸੋ ਦੇਖੋ 4 ਨੰਬਰ ਦੇ ਉੱਤੇ ਇਹ ਦੋ, ਇਹ ਤੋਂ ਬਾਅਦ ਚ ਜਿਹੜੀਆਂ ਇਹ ਦੋਨੇ ਗੱਭਣਾਂ ਹੀ ਦਿਖਾਉਣੀਆਂ ਤੁਹਾਨੂੰ। 1.65 ਇਹਦਾ ਰੇਟ ਆ ਦੱਸੋ। ਢਾਂਚੇ ਦੀ ਇਹ ਵੀ ਚੰਗੀ ਹੈ, ਜਿਹਨੇ ਥੋੜੀ ਕੱਚੀ ਖਰੀਦਣੀ ਹੈ।
ਬਾਈ ਹੋਰ ਆ, ਜਿੱਦਣ ਜਮਾ ਤਿਆਰੀ ਤੇ ਹੋਈ 1.80 85 ਦੀ ਝੋਟੀ ਇਹ ਵਿਕੂਗੀ। ਦੇਖੋ ਹੁਣ ਆਪਾਂ ਨੂੰ ਵੀ ਕਿਸੇ ਨੇ ਦਿੱਤੀ ਆ, ਆਪਣਾ ਤਾਂ ਮਕਸਦ ਹੀ, ਹੁਣ ਆਪਾਂ ਵੀਡੀਓ 10 ਦਿਨਾਂ ਬਾਅਦ ਪਾਈ ਆ। ਕਈ ਭਰਾਵਾਂ ਦੇ ਫੋਨ ਆਏ ਵੀ ਯਾਰ ਵੀਡੀਓ ਕਾਹਤੋਂ ਨਹੀਂ ਪਾਈ, ਕਿਉਂਕਿ ਜਾਨਵਰ ਬਾਈ ਰੂਟੀਨ 'ਚ ਵਿਕੀ ਜਾਂਦੇ ਰਹਿੰਦੇ ਨੇ।
ਸਹੀ।
ਓਨੇ ਆ ਜਾਂਦੇ ਨੇ, ਓਨੇ ਚਲੇ ਜਾਂਦੇ ਆ।
ਸੋਹਣਾ ਸਿੰਗ ਆ ਦੋਸਤੋ ਝੋਟੀ ਦਾ।
ਚੱਲ ਪੁੱਤ। ਨਾੜਾਂ ਨੂੜਾਂ ਬਹੁਤ ਬਾਈ ਖਤਰਨਾਕ ਨੇ ਇਹਦੇ ਆਲੇ ਦੁਆਲੇ।
ਹਵਾਨਾ।
ਬਾਕੀ ਹੋਰ ਹੁੰਦਾ ਬਾਈ, ਆਪਾਂ ਵਾਰ-ਵਾਰ ਇੱਕੋ ਹੀ ਬੇਨਤੀ ਕਰਦੇ ਹੁੰਦੇ ਆ ਵੀ ਦੇਖੋ ਆਪਾਂ ਲੰਬਾ ਟਾਈਮ ਕੰਮ ਕਰਦੇ ਆ, ਕਰਦੇ ਆ ਰਹੇ ਆ ਬਾਈ ਜੀ, ਫੁੱਲ ਤਸੱਲੀ ਕਰ ਲਓ ਗੇਟ ਦੇ ਅੰਦਰ। ਚਾਹੇ ਕਿਸੇ ਤੋਂ ਵੀ ਖਰੀਦੋ, ਆਪਣੇ ਪਿੱਛੇ ਨਹੀਂ, ਆਪਾਂ ਇੰਨੇ ਭਰਾ ਆਪਣੇ ਵੀਡੀਓਆਂ ਪਾਉਂਦੇ ਨੇ, ਜਮਾਂ ਫੁੱਲ ਤਸੱਲੀ ਕਰੋ। ਨਾੜਾਂ ਦੇਖ ਬਾਈ ਇਹਦੇ ਕਿੱਦਾਂ ਦੀਆਂ ਨੇ, ਐਨ ਲੱਗੀਆਂ ਕਰਮਾਂ ਵਾਲੀ ਦੇ। ਖਰਾ ਦੁੱਧ ਬਾਈ ਜੀ 15 ਕਿਲੋ ਦੁੱਧ ਕੱਟੀ ਨੇ ਦੇਈ ਜਾਣਾ ਇਹਨੇ। ਹਲੇ ਦੰਦ ਬਾਈ ਇਹਨੇ ਪੂਰੇ ਨਹੀਂ ਕਰੇ, ਛਿੱਗ ਦੇ ਦੰਦ ਹਲੇ ਚੱਕੇ ਹੋਏ ਨੇ।
ਠੀਕ ਹੈ।
ਇੱਕ ਹੋਰ ਮੱਝ ਦਿਖਾਈਏ, ਫਿਰ ਗਾਵਾਂ ਵਾਲੇ ਪਾਸੇ ਨੂੰ ਚੱਲਾਂਗੇ। ਝੋਟੀ ਪ੍ਰਦੀਪ, ਇਹ ਕਿੰਨਵਾਂ ਸੂਆ ਸੂ?
ਬਾਈ ਦੂਜਾ ਸੂਆ ਸੂਗੀ। ਪਹਿਲਣ ਦਾ 16 ਤੋਂ 17 ਕਿਲੋ ਦੁੱਧ ਬਾਈ ਨੇ ਦੱਸਿਆ, ਤੋਰ ਦੇ ਪੁੱਤ, ਵੀ ਦਿੱਤਾ ਹੋਇਆ। ਬਹੁਤ ਪਿਆਰੀ ਝੋਟੀ ਆ ਬਾਈ।
ਠੀਕ ਹੈ।
ਢਾਂਚਾ ਦੇਖ ਲਓ ਕਿੱਡਾ ਗਾ ਕਰਮਾਂ ਵਾਲੀ ਦਾ, ਆਈਡੀਆ ਲੱਗ ਜਾਂਦਾ ਹੈ। ਤਿਆਰੀ ਤੇ ਬਾਈ ਇਹ। ਗੋਬਰ ਜਮਾ ਪਤਲਾ ਕਰ ਰਹੀ ਹੈ ਅੱਜ ਸਵੇਰ ਦਾ।
ਠੀਕ ਹੈ।
ਵੀ 2-4 ਦਿਨ ਕੱਢੂ, ਚਬਾਈ ਦੀ ਜਮਾ ਸੌਫਟ ਆ। ਬਾਕੀ ਜਿਹੜਾ ਭਰਾ ਲਊ ਬਾਈ, ਆਪਣੀ ਪਾਸ ਕਰਕੇ ਲੈ ਕੇ ਜਾਵੇ।
ਸਹੀ ਹੈ।
ਵਿੱਚ ਭਰਾ ਕਹਿੰਦੇ ਨੇ ਬਾਈ ਤੁਹਾਡੀ ਤਸੱਲੀ ਆ ਬਾਈ, ਕਈ ਵਾਰ ਕੀ ਹੈ ਨਾ, ਜਾਨਵਰ ਨੂੰ ਘੰਟਿਆਂ ਦੇ ਹਿਸਾਬ ਨਾਲ ਹੀ ਮਸਟੈਟਸ ਆਏ ਨੇ, ਫਿਰ ਮੰਨ ਕੇ ਲਾਂਭੇ ਵਾਲਾ ਗੱਲ ਹੋ ਜਾਂਦੀ ਹੈ।
ਪ੍ਰਦੀਪ, ਕੀ ਰੇਟ ਰਹੂਗਾ?
ਰੇਟ ਬਾਈ 2,17,000 ਦੀ ਝੋਟੀ ਬਾਈ ਆਪਾਂ ਦੇ ਦਾਂ।
ਠੀਕ ਹੈ।
ਪਰ ਇੱਕ ਗੱਲ ਆ ਬਾਈ, ਕੋਈ ਵੀ ਭਰਾ ਦੂਰੋਂ ਚੱਲ ਕੇ ਆਊਗਾ, ਕੋਲੇ ਆ ਕੇ ਇਹ ਨਹੀਂ ਕਹੂਗਾ ਵੀ ਜਾਨਵਰ ਕਿੱਦਾਂ ਦਾ। ਅੱਡਰ ਤਾਂ ਐ ਮੰਨ ਕੇ ਚੱਲ ਪਓ, ਜਦੋਂ ਇਹ ਦੁੱਧ ਦੇ ਪੀਕ, ਛਾਤੀ ਦੇਖ ਲਓ ਬਾਈ, ਜਿਵੇਂ ਵੱਡੀ ਏਡੀ ਝੋਟੀ ਆ, ਬਿਲਕੁਲ ਛਾਤੀ ਨਹੀਂ, ਚਮੜੀ ਬਾਈ ਜਮਾ ਬਰੀਕ ਆ। ਸਿੰਗ ਦੇਖ ਲਓ, ਨੋਕ ਵਾਲਾ ਸਿੰਗ ਲੱਗਾ, ਮੂਹਰੇ ਮੋੜ ਲਾ ਪੁੱਤ। ਛਾਤੀ ਜਿਵੇਂ ਏਡੀ ਝੋਟੀ ਆ ਬਾਈ। ਬਾਕੀ ਬਾਈ ਜੇ ਬੰਦਾ ਵੀਰ ਕੋਈ ਕੇਅਰ ਵਾਲਾ ਹੋਇਆ ਜੀ ਤਾਂ 20 ਕਿਲੋ ਦੁੱਧ ਦੇ ਦੂ ਝੋਟੀ ਇਹ।
ਠੀਕ ਹੈ। ਕਮਾਲ ਆ ਬਾਈ।
ਜਿਵੇਂ ਆਪਾਂ ਪਹਿਲਾਂ ਬਾਈ ਦੂਜਾ ਸੂਆ ਝੋਟੀ ਇੱਕ ਦਿਖਾਈ ਸੀ ਸੂਈ ਹੋਈ, ਤੁਸੀਂ ਐ ਮੰਨ ਲਓ ਵੀ ਜਮਾ ਜੈਨੂਅਨ ਦੁੱਧ ਉਹਦੇ ਥੱਲੇ ਅੱਜ ਤੋਂ 4-5 ਦਿਨ 17-18 ਕਿਲੋ ਦੇ ਦੂ।
ਠੀਕ ਹੈ।
ਕਿਉਂਕਿ ਬਾਈ ਸੂਈਆਂ ਹੋਈਆਂ ਨੇ, ਕਹਿਣ ਦਾ ਗੱਲ ਕੁਝ ਹੋਰ ਹੁੰਦਾ। ਬਾਕੀ ਬਾਈ ਏਰੀਏ ਏਰੀਏ ਦਾ ਫਰਕ ਆ, ਹੁਣ ਜਦੋਂ ਆਪਾਂ ਚੰਗੇ ਏਰੀਏ ਦਾ ਜਾਨਵਰ ਆਊਗਾ ਤੇ ਦੁੱਧ ਫਿਰ ਦਿੰਦੀ ਆ।
ਸਹੀ ਹੈ। ਸੋ ਇਹ ਦੋ ਗੱਭਣ ਦੋਸਤੋ।
ਇਹ ਕੱਟੀ ਬਾਈ ਸੇਲ ਹੋ ਗਈ, ਉਹ ਭਰਾ ਆਏ ਖੜੇ ਨੇ ਲੈਣ ਖਾਤਰ।
ਅੱਛਾ।
ਹਾਂ, ਇਹ ਮੰਨ ਕੇ 25,000 ਦੀ ਸੇਲ ਹੋਈ ਆ।
ਠੀਕ ਹੈ।
ਕੱਟੀ ਬਹੁਤ ਪਿਆਰੀ ਸੀ, ਜਿਵੇਂ ਕਿਸੇ ਭਰਾ ਨੇ ਪਾਲਣ ਵਾਲੇ ਨੇ ਲੈਣੀ ਸੀ, ਦੇਖ ਲਓ।
ਹੂੰ ਹੂੰ
ਅੱਗੇ ਬਾਈ ਗਾਈਆਂ ਆਪਾਂ ਖੜੀਆਂ ਦਿਖਾ ਦਈਏ, ਇੱਕ ਅੱਧ ਨਹੀਂ ਤੋਰ ਦਾਂਗੇ, ਵੀਡੀਓ ਬਾਹਲੀ ਲੰਬੀ ਹੋ ਜੂ।
ਹਾਂ, ਕੋਈ ਗੱਲ।
ਇਹ ਬਾਈ ਰੈੱਡ ਐਂਡ ਵਾਈਟ ਆ ਗਈ। ਇਹ ਬਾਈ ਕੱਲ ਸੂਈ ਆ।
ਠੀਕ ਹੈ।
ਤੇ ਪਹਿਲਣ ਦਾ ਜਿਹੜਾ ਰਿਕਾਰਡ ਆ, ਦੇਖੋ ਬਾਈ, ਜੋ ਆਪਾਂ ਨੂੰ ਪਿੱਛੋਂ ਰਿਕਾਰਡ ਹੋਊ ਆਪਾਂ ਨੇ ਉਹ ਦੱਸਣਾ, ਆਪਣੇ ਵੱਲੋਂ ਨਾ ਕਦੇ ਬਣਾਇਆ ਨਾ ਬਣਾਉਣਾ, ਹਨਾ। ਤੇ ਇਹ ਬਾਈ ਜੀ ਆਪਾਂ 1,35,000 ਦੀ ਵੈੜ ਦੇ ਦਾਂਗੇ ਤੇ ਦੁੱਧ ਦੇ ਦੂਗੀ 30 ਕਿਲੋ ਵੈੜ ਇਹ।
ਤੋਰ ਦਈਏ ਇਹਨੂੰ?
ਹਾਂ, ਤੋਰ ਐਂ ਪਤਾ।
ਸੋ ਦੋਸਤੋ, ਇਹ ਤੋਰ ਕੇ ਦਿਖਾ ਦਿੰਦੇ ਆ। ਇਹ ਰੈੱਡ ਐਂਡ ਵਾਈਟ ਆ ਦੋਸਤੋ, ਲਾਲ ਚਿੱਟੀ ਵੈੜ।
ਜਰਸੀ ਬਾਈ ਦੱਸਿਆ ਜੀ ਉਹਨਾਂ ਨੇ, ਟੀਕਾ ਲਗਾ ਦਿੱਤਾ, ਮੇਲ ਆ। ਬਾਹਰ ਕੱਢ ਲਾ ਪੁੱਤ। ਬਾਕੀ ਬਾਈ ਜਿੰਨੀਆਂ ਵੀ ਵਹਿੜਾਂ ਆਪਾਂ ਦਿਖਾਵਾਂਗੇ ਅੱਜ, ਬਹੁਤ ਵਧੀਆ ਵਹਿੜਾਂ ਦਿਖਾਵਾਂਗੇ, ਮੰਨ ਕੇ ਰੇਟ ਦੇ ਹਿਸਾਬ ਨਾਲ ਵੀ ਵਧੀਆ ਮਿਲਣਗੇ, ਇਹ ਨਹੀਂ ਹੈਗਾ।
ਠੀਕ ਹੈ।
ਹਰ ਤਰ੍ਹਾਂ ਦਾ ਰੇਟ ਮਿਲੂ ਅੱਜ।
ਸੋ ਤੋਰਾਂਗੇ ਦੋਸਤੋ ਥੋੜੀਆਂ ਹੀ, ਕਿਉਂਕਿ ਗਾਂ ਵੈਸੇ ਵੀ ਥੋੜਾ
ਕਿਉਂਕਿ ਬਾਈ ਫਾਸਟ ਤੁਰਦੀਆਂ ਨੇ, ਤਾਂ ਤਿਲਕ ਜਾਣ।
1.35 ਰੇਟ ਹੈ ਦੋਸਤੋ ਇਸ ਵੈੜ ਦਾ। ਸੋਹਣੀ ਵੈੜ ਆ, ਚੰਗਾ ਢਾਂਚਾ ਹੈ। ਬਰੀਡਿੰਗ ਕਰ ਸਕਦੇ ਹੋ ਤੁਸੀਂ HF ਨਸਲ ਦੇ ਵਧੀਆ ਸੀਮਨ ਲਵਾ ਕੇ ਇਹਦੇ ਤੋਂ।
ਜਿਹੜਾ ਇਹਦਾ ਬਾਈ ਬਾਡੀ ਸਟਰਕਚਰ ਆ, ਉਹ ਇੰਨਾ ਕੁ ਸ਼ਾਨਦਾਰ ਆ ਵੀ ਜਿਵੇਂ ਕਿਸੇ ਭਰਾ ਨੇ ਸ਼ੌਂਕ ਤੌਰ ਤੇ ਹੱਥੀਂ ਮਿਲਕਿੰਗ ਤੇ ਵੀ ਰੱਖਣੀ ਆ ਤਾਂ ਬਹੁਤ ਸੋਹਣਾ ਤਾਂ ਦੁੱਧ ਦਊ।
ਲਿਆ ਬਾਈ।
ਢਾਂਚਾ ਦੇਖੋ ਬਾਈ, ਪਿਆਰੀ ਬਹੁਤ ਆ ਬਾਈ।
ਸਹੀ।
ਸੁੰਦਰ।
ਸੋ ਇਹ ਪਹਿਲੇ ਨੰਬਰ ਤੇ ਗਾਵਾਂ ਦੇ ਵਿੱਚੋਂ ਦਿਖਾ ਰਹੇ ਹਾਂ। ਪ੍ਰਦੀਪ, ਜਿਹੜੀ 2 ਨੰਬਰ ਤੇ ਗਾਂ ਬਈ?
ਬਾਈ ਜੀ ਤੇ ਇਹ ਵੈੜ ਆਪਾਂ ਨਾ ਦੇਖੋ ਵੀ ਆਪਾਂ ਕਿਸੇ ਭਰਾ ਨੂੰ ਉਹ ਕੰਮ ਤਾਂ ਦੇਖੋ ਆਪਾਂ ਆਪਣੇ ਵੱਲੋਂ ਕਦੇ ਵੀ ਕੀਤਾ ਨਹੀਂ ਗੁੰਮਰਾਹ ਜੇ ਕਰਨ ਵਾਲਾ। ਇਹਦਾ ਜਿਹੜਾ ਇੱਧਰਲਾ ਥਣ ਆ ਬਾਈ ਜੀ, ਬੈਕ ਸਾਈਡ ਵਾਲਾ, ਇਹਦੇ ਵਿੱਚ ਇੱਕ ਗਲਾਸ ਕੁ ਦੁੱਧ ਦੀ ਆਉਂਦਾ। ਤਿੰਨ ਥਣ ਮੰਨ ਲਓ ਵੀ ਇਹਦੇ ਤਿੰਨ ਥਣ ਨੇ ਵੈੜ ਦੇ।
ਠੀਕ ਹੈ।
ਵੱਛੀ ਇਹਦੇ ਮਗਰ ਆ, ਬਹੁਤ ਟੌਪ ਦੀ ਬਾਈ। ਤੇ ਬਾਈਆਂ ਨੇ ਜਿਹੜਾ ਦੁੱਧ ਦੱਸਿਆ ਆਪਾਂ ਨੂੰ 30-32 ਕਿਲੋ ਦੱਸਿਆ ਹੈਗਾ ਵੀ ਚੋਇਆ ਹੋਇਆ।
ਠੀਕ ਹੈ।
ਤੇ ਵੈੜ ਇੰਨੀ ਕੁ ਪਿਆਰੀ ਆ ਬਾਈ, ਜੇਰ ਦੀ ਵੀਡੀਓ ਆਪਣੇ ਕੋਲੇ ਆ। ਵੀ ਕਈ ਵਾਰ ਕੱਲ ਨੂੰ ਲਾਂਭੇ ਵਾਲੀ ਗੱਲ ਤੋਂ ਬਾਈ ਆਪਾਂ ਬਹੁਤ ਡਰਦੇ ਆ।
ਸਹੀ ਹੈ।
ਤੇ ਢਾਂਚਾ ਦੇਖ ਲਓ ਬਾਈ। ਤੇ ਦੁੱਧ ਵਾਲੀ ਹੱਥੀਂ ਚਵਾਈ ਤੇ ਜਿਵੇਂ ਮਰਜ਼ੀ ਕੋਈ ਚੋ ਲੇ ਭਰਾ।
ਕੀ ਰੇਟ ਰਹਿਣਾ ਇਹਦਾ?
ਇਹਦਾ ਰੇਟ ਬਾਈ ਵਾਜਬ ਰੇਟ ਬਸ 73,000 ਦੀ ਬਾਈ ਜੀ ਦੇਵਾਂਗੇ।
73,000?
ਹਾਂ ਬਾਈ।
ਇੱਕ ਚੀਜ਼ ਹੋਰ ਦੱਸੋ, ਇਹਦੇ ਬਾਰੇ ਦੱਸ ਦਿੰਦਾ, ਇਹ ਵੈਸੇ ਆਮ ਹੋ ਜਾਂਦਾ ਕਈ ਵਾਰ, ਇਹਦੇ ਮੂਹਰਲੇ ਥਣ ਤੇ ਥੋੜਾ ਕੱਟ ਜੇ ਦਾ ਉਹਦਾ
ਝਰੀਟ ਜੀ ਆ ਬਾਈ। ਫਾਰਮ ਚੋਂ ਲਈ ਆ, ਖੁੱਲੀ ਫਿਰਦੀ ਕਿਸੇ ਚੀਜ਼ ਦੀ।
ਸੋ
ਜਿਹੜਾ ਉਰਲਾ ਮਗਰਲਾ ਥਣ ਆ ਬਾਈ, ਇਹਦੇ ਵਿੱਚੋਂ ਦੇਖੋ ਆਪਾਂ ਨੂੰ ਉਹਨਾਂ ਨੇ ਦੱਸ ਕੇ ਦਿੱਤੇ ਵੀ ਇਹਦੇ ਪਹਿਲਾਂ ਦੀ ਗਲਾਸ ਦੁੱਧ ਹੀ ਆਉਂਦਾ।
ਠੀਕ ਆ।
ਹਾਂਜੀ।
ਸੋ ਤੁਸੀਂ ਤਿਲ ਮੰਨ ਕੇ ਸੌਦਾ ਇਹ ਤੋਂ ਅੱਗੇ ਜਿਹੜੀ ਗਾਂ?
ਤਿਲ ਮੰਨ ਕੇ ਲਿਓ ਬਾਈ। ਜਿਹੜੀ ਇਹ ਵੈੜ ਆ ਬਾਈ, ਬੋਲੇ ਚੋਂ ਸਾਰੀ ਖਾਲੀ ਆ, ਕੱਲ ਦੀ ਸੂਈ ਹੋਈ ਆ। ਤੇ ਦੁੱਧ ਪਹਿਲਣ ਦਾ 25-26 ਕਿਲੋ ਦਿੱਤਾ ਹੋਇਆ। ਇਹ ਬਾਈ ਜੀ 92,000 ਰੁਪਏ ਦੀ ਵੈੜ ਆਪਾਂ ਦੇ ਦਾਂਗੇ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ?
ਅੱਗੇ ਜਿਹੜੀ ਇਹ ਵੱਛੀ ਆ, ਖੋਲ ਦੇ ਪੁੱਤ ਮਾੜੀ ਇਹਨੂੰ ਯਾਰ। ਇਹ ਬਾਈ ਜੀ ਪਹਿਲਾ ਸੂਆ ਵੱਛੀ ਸੂਈ ਆ। ਤੇ ਮੰਨ ਕੇ ਚੱਲ ਪਓ ਵੀ ਜਿਹੜਾ ਮਰਜ਼ੀ ਭਰਾ ਲੈ ਲੇ, 25 ਕਿਲੋ ਦੁੱਧ ਮੰਨ ਕੇ ਇਹਨੂੰ ਪਰਚੇਜ ਕਰ ਲੇ ਬਾਈ।
ਠੀਕ ਹੈ।
ਹੌਲੀ ਤੋਰੀਂ ਪੁੱਤ, ਹੌਲੀ, ਕਾਹਲੀ ਤੁਰਦੀ ਆ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਇਹ ਦੇ ਦਾਂਗੇ 97,000 ਦੀ ਵੱਛੀ ਬਾਈ। ਉਹ ਦੇਖੀ।
ਲਿਆ ਵੀਰੇ ਵਾਪਸ। ਸੋ ਦੋਸਤੋ, ਇਹ ਥੋੜਾ ਨਾ ਫਰਸ਼ ਸਲਿੱਪਰੀ ਹੈ।
ਟਾਹਲੀ ਵਾਲੀਆਂ ਤੁਰਦੀਆਂ ਨਾ ਬਾਈ।
ਤਿਲਕਣ ਹੋਇਆ ਵਿਆ।
ਇਹਦੇ ਬਾਈ ਜਿਹੜੀ ਅੱਡਰ ਦੀ ਕੁਆਲਿਟੀ ਆ ਬਹੁਤ ਸ਼ਾਨਦਾਰ ਆ। ਜਿਵੇਂ ਕਿਸੇ ਭਰਾ ਨੇ ਅੱਗੇ ਬੱਚਿਆਂ ਦੇ ਬਰੀਡ ਤੇ ਵੀ ਕੰਮ ਕਰਨਾ। ਇਹਨੂੰ ਖੜ ਜਾਣ ਦੇ, ਆਪਾਂ ਦਿਖਾਉਣੇ ਆ ਗੌਰ ਨਾਲ। ਤੇ ਦੁੱਧ ਨੂੰ ਵੀ ਪੂਰੀ ਟੌਪ ਰਹੂ ਬਾਈ। ਬਰੀਕ ਦੇਖ ਲਓ ਕਿੰਨੀ ਹਾਈਟ ਪੜੀ ਆ। ਜਿਵੇਂ ਬਾਈ ਅਗਲੇ ਮਹੀਨੇ ਚ ਆਉਣ ਵਾਲੇ ਦਿਨਾਂ ਚ ਆਪਾਂ ਜੇ ਖਰੀਦਾਂਗੇ, ਘੱਟੋ ਘੱਟ 1.25 ਲੱਖ ਰੁਪਏ ਦੀ ਵੱਛੀ ਆ।
ਸਹੀ।
ਬਰੀਡ ਦੇਖ ਲਓ, ਹੱਥੀਂ ਚਵਾਈ ਵਾਲਾ ਥਣ, ਜੇਰ ਜੂਰ ਦੀ ਇਹਦੀ ਵੀ ਵੀਡੀਓ ਆਪਣੇ ਕੋਲੇ ਦੇਖੋ, ਲੇਵੇ ਦੀ ਕੁਆਲਿਟੀ ਦੇਖੋ ਬਾਈ ਕਿੰਨੀ ਆ। ਐ ਮੰਨ ਕੇ ਚੱਲ ਪਓ ਵੀ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੇ ਇਹਨੂੰ।
ਠੀਕ ਹੈ।
ਬਾਕੀ ਜਿੰਨੀਆਂ ਵੀ ਵੈੜਾਂ ਨੇ ਬਾਈ, ਸਾਰੀਆਂ ਮਿਲਕਿੰਗ ਵਾਲੀਆਂ ਨੇ, ਇੱਥੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਠੀਕ ਹੈ।
ਵੀ ਦੇਖੋ ਆਪਣੀ ਸੇਵਾ ਬਾਈ ਫੁੱਲ ਆ, ਕੋਈ ਵਿੱਚ ਭਰਾ ਕਹਿੰਦੇ ਨੇ ਵੀ ਯਾਰ ਸਾਡੀ ਸੇਵਾ ਨਹੀਂ, ਸਾਡੀ ਫੁੱਲ ਆ ਬਾਈ। ਤੁਸੀਂ ਆਪਣੀ ਤਸੱਲੀ ਕਰੋ, ਗੱਭਣ ਲੈਂਦੇ ਹੋ, ਸੂਈ ਲੈਂਦੇ ਹੋ, ਸਾਡੇ ਘਰੇ ਦੇਖੋ। ਗੇਟ ਤੋਂ ਬਾਹਰ ਬਾਈ ਆਪਣੀ ਜ਼ਿੰਮੇਵਾਰੀ ਨਹੀਂ।
ਸਹੀ ਹੈ।
ਆਪਾਂ ਵਾਰ-ਵਾਰ ਕਹਿੰਦੇ ਆ ਗੱਲਾਂ। ਇਹ ਦੋ ਦੰਦ ਆ ਗਈ ਬਾਈ। ਤੇ ਮੰਨ ਕੇ ਚੱਲ ਪਓ ਮੇਲ ਨੂੰ ਇਹਨੇ ਵੀ ਜਨਮ ਦਿੱਤਾ, ਬਹੁਤ ਵੱਡੇ ਢਾਂਚੇ ਦੀ ਆ। ਇਹ ਵੱਛੀ ਦੇ ਦਾਂਗੇ ਬਾਈ 1,70,000 ਰੁਪਏ ਦੀ।
ਠੀਕ ਹੈ।
ਕੋਈ ਵੀ ਭਰਾ ਇਹਨੂੰ ਲੈਂਦਾ, ਬਹੁਤ ਸ਼ਾਨਦਾਰ ਵੱਛੀ ਆ, ਦੋ ਦੰਦ, ਜੇਰ ਵਗੈਰਾ ਓਕੇ ਆ, ਵੀਡੀਓ ਆਪਣੇ ਕੋਲ ਆ ਬਾਈ।
ਠੀਕ ਹੈ।
ਹਾਂ।
ਇਹ ਤੋਂ ਅੱਗੇ?
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹਦੇ ਥੱਲੇ ਹੁਣ 23 ਕਿਲੋ ਮੌਕੇ ਤੇ ਤਿਆਰ ਆ, ਕੰਪੈਕਟ ਅਡਰ ਰੱਖਦੀ ਆ ਇਹ। ਇਹ ਦੇ ਦਾਂਗੇ 1 ਲੱਖ ਤੇ 10,000 ਦੀ ਬਾਈ।
ਠੀਕ ਹੈ।
ਵੱਡੇ ਢਾਂਚੇ ਦੀ ਆ। ਤੇ ਇਹ ਵੈੜ ਬਾਈ ਬਾਈਆਂ ਨੇ ਫਾਰਮ ਵਾਲੇ ਜਿੱਥੋਂ ਆਪਾਂ ਲਈ ਆ, 35 ਕਿਲੋ ਦੁੱਧ ਦੱਸਿਆ ਇਹਦਾ ਬਾਈਆਂ ਨੇ। ਤੇ ਐ ਮੰਨ ਲਓ ਵੀ ਇਹ ਦੇ ਦਾਂਗੇ ਬਾਈ 1.10 ਦੀ।
ਠੀਕ ਹੈ।
ਗੱਲ ਐ ਬਾਈ, ਜਦੋਂ ਵੀ ਕੋਈ ਭਰਾ ਚੱਲ ਕੇ ਆਉਂਦਾ, ਰੇਟ ਦੇਖੋ ਬਣ ਜਾਂਦੇ ਹੁੰਦੇ ਨੇ ਨਾ। ਬਾਕੀ ਤਕਰੀਬਨ ਜਿਹੜੇ ਜਿਹੜੇ ਆਪਣੇ ਏਰੀਏ ਦੀਆਂ ਵਹਿੜਾਂ ਨੇ ਸਾਰੀਆਂ, ਚਾਹੇ ਮਾਲਕਾਂ ਦਾ ਨੰਬਰ ਵੀ ਭਰਾ ਲੈ ਲੈਣਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ।
ਅੱਗੇ ਬਾਈ ਆਪਾਂ ਇਹ ਵਹਿੜਾਂ ਫਾਰਮ ਚੋਂ ਖਰੀਦੀਆਂ ਨੇ। ਜਿੱਦਾਂ 1, 2, 3 ਤੇ ਬਾਹਰ ਨੇ, ਉਹ ਵੀ ਦਿਖਾ ਦਾਂਗੇ ਆਪਾਂ।
ਠੀਕ ਹੈ।
ਇਹ ਬਾਈ ਜੀ 6 ਮਹੀਨੇ ਦੀ ਗੱਭਣ ਆ, 6 ਤੋਂ ਪਲੱਸ ਆ, ਦੁੱਧੋਂ ਡਰਾਈ ਆ। ਜਿਵੇਂ ਅੱਜ ਜੇ ਕਿਸੇ ਭਰਾ ਨੇ ਇਹ ਖਰੀਦਣੀ ਆ, ਦੇਖੋ ਆਪਾਂ ਨੂੰ ਪਤਾ ਵੀ ਤਿਆਰੀ ਤੇ ਇਹ 1.5 ਲੱਖ ਰੁਪਏ ਦੀ ਵੱਛੀ ਵਿਕਣ ਦੀ ਆ। ਅੱਜ ਬਾਈ ਜੀ 90,000 ਰੁਪਏ ਦੀ ਵਹਿੜ ਆਪਾਂ ਦੇ ਦਾਂਗੇ।
ਠੀਕ ਹੈ। ਇਹ ਤੋਂ ਅੱਗੇ?
ਚਾਰ ਦੰਦ ਆ ਬਾਈ ਇਹ। ਜਿਹੜੀ ਇਹ ਆ ਗਈ ਬਾਈ ਜੀ, ਜੇ ਬਾਈ ਕਿਸੇ ਨੇ ਇਕੱਠੀਆਂ ਖਰੀਦਣੀਆਂ ਹੋਈਆਂ, ਦੇਖੋ ਵਿੱਚ ਭਰਾ ਫਾਰਮ ਤੌਰ ਤੇ ਫਾਰਮ ਦੀ ਵੀਡੀਓ ਆਪਣੇ ਕੋਲੇ ਆ ਇਹਨਾਂ ਦੀ। ਤੇ ਇਹ ਆਪਣੀਆਂ 2, 2 ਤੇ 3 ਤੇ 4, 5, 6, 7 ਵਹਿੜਾਂ ਨੇ। ਦੋ ਜਿਹੜੀਆਂ ਘੱਟ ਟਾਈਮ ਦੀਆਂ ਨੇ ਉਹ ਵੀ ਦੱਸ ਦਾਂਗੇ। ਜੇ ਇਹ ਇਕੱਠੀਆਂ ਕਿਸੇ ਨੇ ਖਰੀਦਣੀਆਂ ਨੇ, 85,000 ਦੀ ਐਵਰੇਜ ਦੇ ਵਿੱਚ ਚਾਰ ਵਹਿੜਾਂ ਦੇ ਦੇ।
ਠੀਕ ਹੈ।
ਹਾਂਜੀ। ਵਿੱਚ ਇਹਨਾਂ 'ਚ ਇਹ ਜਰਸੀ ਆ ਗਈ ਬਾਈ ਜਿਵੇਂ, ਇਹ ਦੇ ਦਾਂਗੇ ਬਾਈ 95,000 ਦੀ। ਇਹਨੇ ਮੰਨ ਕੇ ਚੱਲੋ ਵੀ 24 ਕਿਲੋ ਦੁੱਧ ਦੱਸਿਆ, ਫਾਰਮ ਚੋਂ ਲਈ ਆ ਆਪਾਂ ਨੇ। 10 ਦਿਨਾਂ ਦੀ ਕੱਚੀ ਆ ਬਾਈ।
ਠੀਕ ਹੈ।
ਕਿਸੇ ਵੀ ਭਰਾ ਨੇ ਜੇ ਉਹ ਕਰਨੀ ਆ। ਅੱਗੇ ਬਾਈ ਇਹ ਜਰਸੀ ਆ ਗਈ, 22-23 ਕਿਲੋ ਦੁੱਧ ਪਹਿਲਣ ਦਾ ਦੱਸਿਆ ਬਾਈਆਂ ਨੇ ਆਪਾਂ ਨੂੰ। ਇਹ ਲੋਕਲ ਲਈ ਆ ਬਾਈ ਆਪਾਂ ਘਰੋਂ ਜ਼ਿਮੀਂਦਾਰਾਂ ਤੋਂ। ਤੇ ਇਹ ਵੈੜ ਦੇ ਦਾਂਗੇ ਬਾਈ ਜੀ 87,000 ਦੀ।
ਠੀਕ ਹੈ।
ਕਹਿਣ ਦਾ ਮਤਲਬ ਵੀ ਰੇਟ ਸਾਰੇ ਨੇ, ਬਾਕੀ ਆਪਾਂ ਹੀ ਬਾਹਰ ਦਿਖਾ ਦਿੰਨੇ ਆ।
ਇਹ ਕਿੰਨੇ ਚਿਰ ਦੀ ਗੱਭਣ?
ਇਹ ਬਾਈ 6 ਮਹੀਨੇ ਦੀ ਗੱਭਣ ਆ, ਦੁੱਧੋਂ ਡਰਾਈ ਤੇ ਚੱਲੀ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਡਰਾਈ ਤੇ ਆ ਕੇ ਕਿਰਾਂ ਗਾਵਾਂ ਟੁੱਟ ਜਾਂਦੀਆਂ ਨੇ। ਇੱਕ ਇਹ ਆ ਬਾਈ, ਇੱਕ ਅੰਦਰ ਜੀ ਤਾਂ ਅੰਦਰ ਖੜੀ ਆ ਸਾਹਮਣੇ, ਇੱਥੋਂ ਦੂਰੋਂ ਦਿਖਾ ਦਿਓ।
ਠੀਕ ਹੈ।
ਤੇ ਉਹ ਇਹ ਜੋੜਾ ਕਿਸੇ ਭਰਾ ਨੇ ਲੈਣਾ ਹੋਇਆ ਤਾਂ ਐ ਮੰਨ ਕੇ ਚੱਲ ਪਓ ਵੀ 65-65 ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ। ਇੱਕ ਲੈ ਜਾਣੀ ਇੱਕ ਲੈ ਜਾਓ, ਦੋ ਲੈ ਜਾਣੀ ਦੋ ਲੈ ਜਾਓ।
ਠੀਕ ਹੈ, ਓਕੇ।
65 ਦੀ ਇਹ ਦੇ ਦਾਂਗੇ, 65 ਦੀ ਉਹ ਦੇ ਦਾਂਗੇ।
ਓਕੇ।
ਇਹ ਗਾਂ ਖੰਨੇ ਮੰਡੀਓਂ ਵਿਕ ਕੇ ਫਾਰਮ ਚ ਗਈ ਸੀ 2.5 ਲੱਖ ਰੁਪਏ ਦੀ ਬਾਈ।
ਠੀਕ ਹੈ।
ਜਿਹੜੀ ਦੀ ਡਿਟੇਲ ਆ, ਤੀਜਾ ਸੂਆ ਸੂ ਬਾਈ, ਤੀਜਾ ਹੀ ਉਹ ਸੂ।
ਠੀਕ ਹੈ।
ਤੇ ਅੱਗੇ ਬਾਈ ਇਹ ਆ ਗਈ ਉਹ ਵਹਿੜਾਂ ਦੇ ਵਿੱਚ ਜਿਹੜੀ ਆਪਾਂ ਅੰਦਰ ਦਿਖਾਈ ਸੀਗੀ। ਬਾਹਰ ਕੱਢਦੇ ਨੇ ਇੱਥੋਂ ਆਪਾਂ, ਜਿਹੜੀਆਂ ਆਪਾਂ ਅੰਦਰ ਵਹਿੜਾਂ ਦਿਖਾਈਆਂ ਨੇ, ਇਹ ਉਹਨਾਂ ਦੇ ਵਿੱਚ ਆ। ਅੱਜ ਕਿਸੇ ਭਰਾ ਨੇ ਖਰੀਦਣੀ ਆ, 90,000 ਰੁਪਏ ਦੀ ਵਹਿੜ ਇਹ ਆਪਾਂ ਕੱਲੀ ਵੀ ਦੇ ਦਾਂਗੇ।
ਠੀਕ ਹੈ।
ਜੇ ਕਿਸੇ ਨੇ ਦੜਾ ਖਰੀਦਣਾ, ਇੱਧਰ ਹੀ ਆ ਜਾਵੇ, ਜੇ ਦੜਾ ਖਰੀਦਣਾ ਤਾਂ ਦੜੇ ਦੇ ਵਿੱਚ ਐ ਮੰਨ ਲਓ ਵੀ 85,000 ਦੀ ਔਸਤ ਦੇ ਦਾਂਗੇ।
ਠੀਕ ਆ।
ਹਾਂਜੀ।
ਸੋ ਦੋਸਤੋ, ਇਹ ਗਾਵਾਂ ਤੇ ਮੱਝਾਂ ਵਿਕਰੀ ਵਾਲੇ ਨਗ ਸੀਗੇ, ਤੁਹਾਨੂੰ ਦਿਖਾਤੇ ਆ, ਬਾਕੀ ਤੁਸੀਂ ਕੋਲੋਂ ਆ ਕੇ ਤਸੱਲੀ ਕਰ ਲਿਓ। ਧੰਨਵਾਦ, ਅੱਜ ਦੀ ਵੀਡੀਓ ਨੂੰ ਦੇਖਣ ਲਈ ਮਿਹਰਬਾਨੀ।